ਪਾਕਿਸਤਾਨ ਦੀ cricket ਟੀਮ ਦੀਆਂ ਬੁਰੀ ਤਰ੍ਹਾਂ ਧੱਜੀਆਂ ਉਡਾਉਣ ਵਾਲਾ, ਇੰਡੀਆ ਦੀ cricket ਟੀਮ ਨੂੰ ਬੁਲੰਦੀਆਂ 'ਤੇ ਲਿਜਾਣ ਵਾਲਾ, ਵਰਲਡ ਕੱਪ ਦੇ ਵਿੱਚ ਇੰਡੀਆ ਟੀਮ ਦਾ ਨਾਮ ਚਮਕਾਉਣ ਵਾਲਾ, ਟਵੰਟੀ ਟਵੰਟੀ ਦੇ ਵਿੱਚ ਇੰਡੀਆ ਨੂੰ ਮਜ਼ਬੂਤ ਦਾਅਵੇਦਾਰੀ ਅਤੇ ਮਜ਼ਬੂਤ ਚੈਂਪੀਅਨਸ਼ਿਪ ਬਣਾਉਣ ਵਾਲਾ, ਹਾਰੇ ਹੋਏ ਮੈਚ ਨੂੰ ਜਿੱਤਣ ਦੀ ਸ਼ਮਤਾ ਰੱਖਣ ਵਾਲਾ, ਇੰਡੀਆ ਟੀਮ ਨੂੰ ਹਾਰਦੇ ਹਾਰਦੇ ਵੀ ਜਿਤਾ ਕੇ ਲੈ ਜਾਣ ਵਾਲਾ, ਇੰਡੀਆ ਟੀਮ ਦੇ ਵਿੱਚ ਮਜ਼ਬੂਤੀ ਪੈਦਾ ਕਰਨ ਵਾਲਾ ਇੱਕ ਅਜਿਹਾ cricket ਖਿਡਾਰੀ ਜਿਸ ਨੇ ਥੋੜ੍ਹੇ ਸਮੇਂ ਦੇ ਵਿੱਚ ਵੱਡੀਆਂ ਬੁਲੰਦੀਆਂ ਨੂੰ ਛੂਹਿਆ ਅਤੇ ਲਗਾਤਾਰ ਇੰਡੀਆ ਦੀ cricket ਟੀਮ ਦੇ ਵਿੱਚ ਆਪਣੀ ਕਪਤਾਨੀ ਨੂੰ ਦੁਨੀਆ ਭਰ ਵਿੱਚ ਦਿਖਾ ਦਿੱਤਾ ਕਿ ਇੱਕ ਕਪਤਾਨ ਇੰਡੀਆ ਦੀ ਟੀਮ ਦੇ ਵਿੱਚ ਕਿਸ ਤਰ੍ਹਾਂ ਬੁਲੰਦੀਆਂ ਛੂਹ ਸਕਦਾ ਹੈ। ਜੀ, ਤੁਸੀਂ ਪਛਾਣ ਗਏ ਹੋਵੋਗੇ ਮੈਂ ਕਿਸ ਦੀ ਗੱਲ ਕਰ ਰਿਹਾ। ਗੱਲ ਕਰਦੇ ਹਾਂ ਅੱਜ ਉਸ ਖਿਲਾ ਮਹਾਨ ਖਿਡਾਰੀ ਦੀ ਜਿਸ ਨੇ ਥੋੜ੍ਹੇ ਸਮੇਂ ਦੇ ਵਿੱਚ ਇੰਡੀਆ ਟੀਮ ਨੂੰ ਬੁਲੰਦੀਆਂ 'ਤੇ ਪਹੁੰਚਾ ਦਿੱਤਾ। ਤੁਸੀਂ ਜੁੜੇ ਹੋ Daily Post ਪੰਜ aab channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਸ਼ਰਨਦੀਪ ਸਿੰਘ। ਹੁਣ ਗੱਲ ਕਰਦੇ ਹਾਂ ਉਸ ਮਹਾਨ ਖਿਡਾਰੀ ਦੀ ਜਿਸ ਨੇ ਇੰਡੀਆ ਦੀ cricket ਟੀਮ ਨੂੰ ਬੁਲੰਦੀਆਂ 'ਤੇ ਲਿਆਂਦਾ, ਮਜ਼ਬੂਤ ਖਿਡਾਰੀ ਬਣਾਏ, ਉਹਨਾਂ ਦੇ ਵਿੱਚ ਸਟੈਮਨਾ ਭਰਿਆ, ਉਹਨਾਂ ਨੂੰ ਤਕਨੀਕਾਂ ਦੱਸੀਆਂ। ਜੀ, ਮੈਂ ਗੱਲ ਕਰ ਰਿਹਾ ਸਾਬਕਾ ਕਪਤਾਨ ਇੰਡੀਆ ਟੀਮ 'ਤੇ ਮਹਿੰਦਰ ਸਿੰਘ ਧੋਨੀ, ਜਿਸ ਨੂੰ ਮਾਹੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਸ ਨੇ ਪਾਕਿਸਤਾਨ ਦੇ ਵਿੱਚ ਵਰਲਡ ਕੱਪ ਟਵੰਟੀ ਟਵੰਟੀ ਦੇ ਵਿੱਚ ਅਜਿਹੇ ਛੱਕੇ ਛਡਾਏ ਕਿ ਪਾਕਿਸਤਾਨ ਵਾਲੇ ਅੱਜ ਵੀ ਯਾਦ ਕਰਦੇ ਨੇ ਮਹਿੰਦਰ ਸਿੰਘ ਧੋਨੀ ਨੂੰ। ਮਹਿੰਦਰ ਸਿੰਘ ਧੋਨੀ ਭਾਰਤੀ cricket ਟੀਮ ਦਾ ਸਭ ਤੋਂ ਮਹਾਨ ਖਿਡਾਰੀ ਹੈ ਅਤੇ ਮਹਾਨ ਕਪਤਾਨ ਦੇ ਰੂਪ ਦੇ ਵਿੱਚ ਗਿਣਿਆ ਜਾਂਦਾ ਹੈ। ਉਹ ਇੱਕ ਖਿਡਾਰੀ ਹੋਣ ਦੇ ਨਾਤੇ ਨਾਤੇ ਨਵਾਂ ਪੈਰ ਰਾਜਨੀਤੀ ਦੇ ਵਿੱਚ ਪਾਉਣ ਜਾ ਰਿਹਾ ਹੈ। ਰਾਜਨੀਤੀ ਦੇ ਵਿੱਚ ਕਿੰਨਾ ਕਾਮਯਾਬ ਦਾ ਕਾਮਯਾਬ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇੱਕ ਵਾਰ ਫਿਰ ਭਾਰਤ ਦੇ ਵਿੱਚ ਰਾਜਨੀਤੀ ਦੇ ਵਿੱਚ ਆਪਣੇ ਕਰ ਕਮਲਾਂ ਦੇ ਨਾਲ ਰਾਜਨੀਤੀ ਨੂੰ ਚਮਕਾਉਣ ਦੇ ਲਈ ਮਿਹਨਤ ਕਰਕੇ ਰਾਜਨੀਤੀ ਦੇ ਵਿੱਚ ਅਜਿਹੇ ਛੱਕੇ ਛਡਾਵੇਗਾ ਕਿ ਸਭ ਪਾਸੇ ਮਹਿੰਦਰ ਸਿੰਘ ਧੋਨੀ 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 ਹੋ ਜਾਵੇਗਾ। ਇਸ ਦਾ ਅੱਜ ਐਲਾਨ ਕਰ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਦਰ ਸਿੰਘ ਧੋਨੀ ਰਾਜਨੀਤੀ ਦੇ ਵਿੱਚ ਆਉਣ ਵਾਲੇ ਹਨ ਅਤੇ ਉਸਦੇ ਪ੍ਰਸ਼ੰਸਕ ਵੀ ਚਾਹੁੰਦੇ ਹਨ ਕਿ ਮਹਿੰਦਰ ਸਿੰਘ ਧੋਨੀ ਰਾਜਨੀਤੀ ਦੇ ਵਿੱਚ ਆ ਕੇ ਆਪਣੀ ਪਾਰੀ ਦੀ ਸ਼ੁਰੂਆਤ ਕਰੇ।
B C C I ਦੇ ਉਪ ਪ੍ਰਧਾਨ ਰਾਜੀਵ ਸ਼ੁਕਲਾ ਜੀ ਨੇ ਇਸ ਸੰਬੰਧੀ ਵੱਡੀ ਖੁਲਾਸਾ ਕੀਤਾ ਹਨ। ਉਹਨਾਂ ਨੇ ਕਿਹਾ ਕਿ ਧੋਨੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਤੋਂ ਅੰਤਰਰਾਸ਼ਟਰੀ cricket ਨੂੰ ਅਲਵਿਦਾ ਕਹਿ ਦਿੱਤਾ ਗਿਆ ਹੈ ਅਤੇ ਉਹ ਆਈ ਪੀ ਐਲ ਖੇਡ ਰਿਹਾ ਹੈ। ਅੰਤਰਰਾਸ਼ਟਰੀ cricket team ਤੋਂ ਸੰਨਿਆਸ ਲੈਣ ਤੋਂ ਬਾਅਦ ਮਹਿੰਦਰ ਸਿੰਘ ਧੋਨੀ ਨੇ ਆਪਣੀ ਕਪਤਾਨੀ ਵਿੱਚ ਚੇਨਈ ਸੁਪਰ ਕਿੰਗਜ਼ ਨੂੰ ਦੋ ਵਾਰ ਆਈ ਪੀ ਐਲ ਖਿਤਾਬ ਜਿਤਾਇਆ। ਮਾਹੀ ਗਲੈਮਰ ਦੀ ਦੁਨੀਆ ਤੋਂ ਦੂਰ ਰਹਿੰਦਾ ਹੈ ਅਤੇ ਧੋਨੀ ਇਸ ਸਮੇਂ ਰਾਜਨੀਤੀ ਵਿੱਚ ਆਵੇਗਾ ਜਾਂ ਨਹੀਂ, ਇਹ ਤਾਂ ਉਸ ਦੇ ਇਸ ਤਰ੍ਹਾਂ ਦੀਆਂ ਅਟਕਲਾਂ ਲੱਗ ਰਹੀਆਂ ਹਨ, ਪਰ ਰਾਜੀਵ ਸ਼ੁਕਲਾ ਦਾ ਮੰਨਣਾ ਹੈ ਕਿ ਮਹਿੰਦਰ ਸਿੰਘ ਧੋਨੀ ਇੱਕ ਸਿਆਸਤਦਾਨ ਬਣ ਸਕਦਾ ਹੈ। ਜਿਸ ਤਰ੍ਹਾਂ ਉਸਨੇ cricket ਦੇ ਵਿੱਚ ਆਪਣਾ ਨਾਮ ਚਮਕਾਇਆ, ਉਸੇ ਤਰ੍ਹਾਂ ਹੀ ਸਿਆਸਤ ਦੇ ਵਿੱਚ ਉਹ ਆਪਣਾ ਨਾਮ ਚਮਕਾਵੇਗਾ। B C C I ਦੇ ਉਪ ਪ੍ਰਧਾਨ ਰਾਜੀਵ ਸ਼ੁਕਲਾ ਜੀ ਨੇ ਇੱਕ ਨਿੱਜੀ ਇੰਟਰਵਿਊ ਦਿੰਦੇ ਹੋਏ ਉਸਨੇ ਕਿਹਾ ਕਿ ਮਹਿੰਦਰ ਸਿੰਘ ਧੋਨੀ ਇੱਕ ਸਿਆਸਤਦਾਨ ਬਣ ਸਕਦਾ ਹੈ ਅਤੇ ਧੋਨੀ ਜਲਦੀ ਹੀ ਸਿਆਸਤ ਵਿੱਚ ਪੈਰ ਧਰਨ ਜਾ ਰਹੇ ਹਨ। ਪਰ ਇਸ ਦਾ ਫੈਸਲਾ ਮਹਿੰਦਰ ਸਿੰਘ ਧੋਨੀ ਦੇ ਆਪਣੇ ਮੂੰਹ ਜਦੋਂ ਤੱਕ ਉਹ ਐਲਾਨ ਨਹੀਂ ਕਰਦੇ, ਉਨੀ ਦੇਰ ਇਸ ਵਿੱਚ ਕੁਝ ਕਹਿਣਾ ਮੁਸ਼ਕਲ ਹੈ। ਪਰ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਦਰ ਸਿੰਘ ਧੋਨੀ ਭਾਰਤ ਦੀ ਸਿਆਸਤ ਦੇ ਵਿੱਚ ਪੈਰ ਧਰਨ ਜਾ ਰਹੇ ਹਨ ਅਤੇ ਉਹਨਾਂ ਦੇ ਪ੍ਰਸ਼ੰਸਕ, ਉਹਨੂੰ ਚਾਹੁਣ ਵਾਲੇ ਵੀ ਚਾਹੁੰਦੇ ਹਨ ਕਿ ਮਹਿੰਦਰ ਸਿੰਘ ਧੋਨੀ ਆਪਣੀ ਨਵੀਂ ਪਾਰੀ ਦੀ ਸ਼ੁਰੂਆਤ ਕਰੇ ਅਤੇ ਰਾਜਨੀਤੀ ਦੇ ਵਿੱਚ ਪੈਰ ਧਰਨ ਅਤੇ ਕਿਸੇ ਵੀ ਪਾਰਟੀ ਦੇ ਵਿੱਚ ਟਿਕਟ 'ਤੇ ਚੋਣ ਲੜਨ ਅਤੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ ਦੇ ਉਸ ਦੇ ਪ੍ਰਸ਼ੰਸਕ ਚਾਹੁੰਦੇ ਨੇ ਕਿ ਵੱਡੀ ਲੀਡ ਦੇ ਨਾਲ ਜਿਤਾਇਆ ਜਾਵੇਗਾ ਅਤੇ ਉਸ ਨੂੰ।